ਭਾਈ ਇਹ ਕੀ ਨਾਮ ਹੈ ਇਸਕਾ ਹੈ ਕੀ ਨਾਮ ਹੈ ਮਕੇਸ਼ ਅੱਜ ਇੱਕ ਹੋਰ ਸਾਡੇ ਪਰਿਵਾਰ ਦੇ ਵਿੱਚ ਆਪਾਂ ਇੱਕ ਮੈਂਬਰ ਜਿਹੜਾ ਆਪਣੇ ਪਰਿਵਾਰ ਦੇ ਨਾਲ ਮਿਲਾ ਰਹੇ ਹਾਂ ਤੇ ਇਹ ਉਹਨਾਂ ਦਾ ਭਰਾ ਜਿਹੜਾ ਅੱਜ ਲੈਣ ਆਏ ਆ ਤੇ ਮੇਰੇ ਨਾਲ ਮੇਰਾ ਵੀਰ ਵੱਡਾ ਭਰਾ ਪਰਸ਼ੋਦੋਂ ਭਾਜੀ ਬੈਠੇ ਆ ਇਹ बिहार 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 के रहने वाले हो तो आप पंजाब में कैसे आए पंजाब में रहते हो आप तरन तरन से हुआ था आपका तरन्तारंसे। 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 क्या काम करते हो वहाँ का काम ये भी वहाँ पे काम करते होता है बैठा रहता है ठीक ठीक शादी हुआ है इसकी ਤੁਹਾਡੀ ਆਪਣੇ ਤੁਹਾਡਾ ਪਰਿਵਾਰ ਇਧਰ ਹੀ ਪੰਜਾਬ ਮੇ ਹੈ ਹਾਂ ਘਰ ਪਰ ਹੈ ਬਿਆਰ ਪਰ ਠੀਕ ਹੈ ਵਾਹ ਪੇ ਆਪਣਾ ਕੰਮ ਹੈ ਜਾਂ ਕਿਸੇ ਕਾ ਕੰਮ ਹੈ ਕਾਂ ਪਰ ਤਰਨ ਤਰਨ ਕਿਸ ਮੇਰੇ ਗੋਵ ਵਾਲਾ ਕਰ ਵਾਹ ਬੋਲ ਠੀਕ ਠੀਕ ਤਾਂ ਅਭੀ ਹਮਾਰੇ ਕੋ ਜੇ ਮਿਲੇ ਥੇ ਕਿਤਨੇ ਸਮੇ ਹੋ ਗਿਆ ਗੁੰਮ ਹੋਏ ਕੋ ਇਹ ਹਾਂ ਇਹ ਦਸੰਬਰ ਜਨਵਰੀ ਮੇ ਗੁੰਮ ਹੋਇਆ ਦਸੰਬਰ ਜਨਵਰੀ ਮੇ ਗੁੰਮ ਹੋਆ ਸਾਨੂੰ ਤਾਂ ਮਿਲਿਆ ਨੂੰ 15 ਦਿਨ ਹੋ ਗਏ ਹਮਾਰੇ ਕੋ 15 ਦਿਨ ਹੋ ਗਏ हाँ इसी दिसंबर जनवरी में गुम हुआ लॉकडाउन तो में जो गुम हुआ था ना वो तो फिर यही दिसंबर जनवरी में ये मेरे पास आया था, जो था। अच्छा, अच्छा, फिर ये दस पंद्रह रोज के बाद गुम हो गया तब आपके पास से पता चला इससे पहले मुझे मालूम नहीं था ये हमारे नजदीकिया माछिया अड्डा है गांव का वहां पे हमारे को मिले थे ठीक है माछिया माछिया अड्डा है यहाँ पे नजदीक ही है वहां से मिले थे तो बहुत बढ़िया है आप इनका ख्याल रखिए दवाई खलवाई ऐसे गुम क्यों होते हैं ये हाँ। ऐसा आदमी तो नहीं था ये होने वाला ये पढ़ा लिखा भी नौ दस पढ़ा आ, ये मेरे लंग से कहीं नहीं जाता लॉकडाउन खुलने से ना ये हफ्ता रोज के अंदर पहले हम इसको खोजे ये हमको मिला नहीं और मैं पुलिस वाले के डर से बाहर निकलता नहीं था फिर मैं अमृतसर एक दिन गाड़ी रिजर्व करके ना भर दिन अमृत सारे पास से घूम के खोजे नहीं घूम क्यों होता है दवाई क्यों नहीं खिलवाते दवाई क्यों नहीं देते ये शैतान है ये बचपन से शैतान है, है? ये कोई चीज चीज हो ना मर्जी हो पार पार दिया थोड़ दिया थोड़ दिया फोड़ तोड़ यही जाए दवाई वाली है दवाई खिलाना पड़ेगा ना उसको दवाई खिलाना पड़ेगा ना मैं था अभी बचपन की शैतानी वो बड़े में नहीं चलती ना इस उम्र में थोड़ी बचपन की शैतानी चलेगी बचपन तो हर एक बच्चा शैतान होता है कौन नहीं शैतान होता नहीं ये उस वैसे ही वैसा ही रह गया जैसा था वैसा ही रह गया उसको पता क्या करो आप दवाई खिलवाओ दिमाग की दवाई खिलानी पड़ेगी तो फिर ही ये ठीक होगा नहीं तो ऐसे किसी की गलत आदमी के पास में आ गया चला गया तो वो काम करवाने को रख लिया तो फिर क्या करेगा फिर मिलेगा मिले क्या पास तो पास पास था किसी था के, के पास भी चला गया कहीं इसको गांव माँ बाप है गाँव भाई है और दो ही भाई किसके पास छोड़ोगे इसको इसको हमें अपने घर पर ਮੇਰੇ ਬੱਚਾ ਉਹ ਗਾਇਸ ਅੱਛਾ ਬੱਚੇ ਹੈ ਬੜੇ ਉਹਨਾਂ ਕੇ ਪਾਸ ਛੋੜੋ ਧਿਆਨ ਰੱਖेंगे आ जाओ आ जाओ ਧਿਆਨ ਰੱਖेंगे ਠੀਕ ਹੈ ਧਿਆਨ ਰੱਖਣਾ ਇਸਕਾ ਉਸਕੇ ਨੰਬਰ ਖਨਵਾ ਦਿਓ ਇਧਰ ਬਾਜੂ ਆ ਜਾਓ ਭਾਜੀ ਆ ਜਾਓ ਭਾਜੀ ਬਾਬਾ ਜੀ ਮੈਂ ਤਾਂ ਮਿਲਣ ਆਇਆ ਸੀ ਅੱਛਾ ਤੁਸੀਂ ਮੋਟਰਸਾਈਕਲ ਆਇਆ ਨਾ ਟੈਂਪੂ ਲੈ ਤੁਸੀਂ ਟੈਂਪੂ ਚਲਾਉਨੇ ਚਾਹ ਦੀ ਦੁਕਾਨ ਬੰਦ ਕਰ ਦਿੱਤੀ ਨੇ ਚਾਹ ਦੀ ਭਾਜੀ ਬੰਦ ਕਰ ਦਿੱਤੀ ਆਓ ਵੀਰਿਆ ਗੱਲ ਤਾਂ ਸੁਣ ਇੱਕ ਤੁਹਾਡਾ ਨਾ ਬੱਚੇ ਦੇ ਆਪਾਂ ਮਦਦ ਕੀਤੀ ਸੀ ਹੈਨਾ ਹੈਨਾ ਆ ਜਾਓ ਇੱਥੇ ਬੈਠੋ ਕੀ ਪ੍ਰੋਬਲਮ ਸੀ ਕੀ ਉਹਨੂੰ ਕੈਂਸਰ ਹੋਇਆ ਸੀ ਨਾ ਉਹਨੂੰ ਹਾਂ ਜੀ ਬਾਬੇ ਕਿ ਮੈਨੂੰ ਯਾਦ ਆ ਤੁਸੀ ਮੈਨੂੰ ਮੈਨੂੰ 3-4 ਸਾਲ ਬਾਅਦ ਮਿਲੇ ਨਹੀਂ ਭਾਜੀ ਮੈਂ ਤੁਹਾਨੂੰ ਜਿੱਥੇ ਤੁਸੀਂ ਮੈਨੂੰ ਮਿਲਦੇ ਨਾ ਉਹਦੇ ਦਿਮਾਗ ਚੋਂ ਨਹੀਂ ਗਿਵੇਂ ਨੇ ਪਰ ਉਹਦਾ ਘੜਦੀ ਵਾਲਾ ਕਿੱਥੇ ਦੁਕਾਨ ਸੀਗੀ ਤੁਹਾਡੀ ਉੱਥੇ ਦਸਹਰਾ ਖਾਣ ਲੱਗਿਆ ਨਾ ਵਿਕੀ ਟਰਲਰ ਦਾ ਨੋਰਾ ਹਾਂ ਚਾਹ ਦੀ ਸੀ ਹੈ ਨਾ ਤੁਹਾਡਾ ਬੱਚਾ ਠੀਕ ਹੈ ਇਹ ਤੁਹਾਡੀ ਕਿਰਪਾ ਵੀ ਬਿਲਕੁਲ ਠੀਕ ਹੈ ਬਿਲਕੁਲ ਠੀਕ ਹਾਂ ਵਾਹਿਗੁਰੂ ਕੈਂਸਰ ਹੋ ਗਿਆ ਸੀ ਨਾ ਉਹਨੂੰ ਬਲੱਡ ਕੈਂਸਰ ਸੀ ਬੜੀ ਮਦਦ ਕੀਤੀ ਭਾਜੀ ਉਹਨਾਂ ਦੀ ਸਾਰਿਆਂ ਨੇ ਇਹ ਰਲ ਕੇ ਹੈ ਨਾ ਆਪਣੀ ਸੰਸਥਾ ਵੱ ਉਦੋਂ ਮੇਰਾ خیال ਕਿਹੜੀ ਸੰਦੀ ਗੱਲ ਹੈ ਜੀ ਇਹ ਇਹ 14 ਦੀ ਹੈ ਜੀ ਨਹੀਂ ਨਹੀਂ ਸੰਸਤਾ ਸਾਢੇ 15 'ਚ ਸ਼ੁਰੂ ਹੋਈ ਹੈ ਬਸ ਇਹ 14 15 ਐਸਟੀਮੇਟ ਹੀ ਆ ਮੇਰ ਕੋਲ ਜਦੋਂ ਕਪਾ ਸੰਸਤਾ ਸ਼ੁਰੂ ਕੀਤੀ ਉਦੋਂ ਕਦੀ ਗੱਲ ਆ ਬੱਚਾ ਠੀਕ ਆ ਨਾ ਮਲਾਇਓ ਕਿਤੇ ਲਿਆ ਕੇ ਮਲਾਇਓ ਲਿਆ ਕੇ ਆਉਂਗਾ ਜੀ ਹਾਂ ਮਲਾਇਓ ਮੈਂ ਲੈ ਕੇ ਆਉਂਗਾ ਬਸ ਮੈਂ ਤਰੰਤ ਜਾਣਾ ਹੈ ਅਬ ਠੀਕ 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 ਕਿਹਨੇ ਨਾ ਬਾਜੀ ਮੈਂ ਆਪਣਾ ਬਾਜੀ ਮੈਂ ਨੰਬਰ ਖਨਵਾਉ ਇਸੇ ਬਾਜੀ ਪੱਕਾ ਨੰਬਰ ਖਨਵਾਉ ਜੋ ਚੱਲਦਾ ਹੈ ਗੁੰਮ ਹੋ ਜਾਏਗਾ ਤਾਂ ਪਤਾ ਮਿਲੇਗਾ ਕਿਸੇ ਚਕੇ ਬਲੇ ਸੰਗਤ ਜੀ ਆਸ ਕਰਦੇ ਹੁੰਨੇ ਆ ਵੀ ਹਰੇਕ ਤਰ੍ਹਾਂ ਕਿਸੇ ਦੇ ਕੰਮ ਆਈਏ ਕਿਸੇ ਦੇ ਕੋਈ ਕਿਤੇ ਵੀ ਸਾਨੂੰ ਫੋਨ ਆਵੇ ਤੇ ਆਪਾਂ ਉੱਥੇ ਪਹੁੰਚ ਕੇ ਤੇ ਉਹਨੂੰ ਜਿਹੜਾ ਉਹਦੇ ਹਾਲਚਲ ਪੁੱਛੀਏ ਤੇ ਉਹਨੂੰ ਸਹੀ ਟਿਕਾਣੇ ਪਹੁੰਚਾਈਏ ਉਹਦੇ ਘਰ ਪਹੁੰਚਾਈਏ ਇਹੀ ਸਾਡੀ ਆਪਾਂ ਅਰਦਾਸ ਬੇਨਤੀ ਕਰਦੇ ਆ ਗੁਰੂ ਸਾਹਿਬ ਸਾਨੂੰ ਇਹ ਸੇਵਾ ਬਖਸ਼ਦੇ ਰਹਿਣ ਤੇ ਬਾਕੀ ਸਾਰੀ ਸੰਗਤ ਜਿਹੜੀ ਹੈ ਉਹ ਜੇ ਵੀਰ ਉਹ ਆਪਣੇ ਘਰਾਂ ਚ ਸਹੀ ਸਲਾਮਤ ਰਹਿਣ ਇਹੇ ਅਰਦਾਸ ਬੇਨਤੀ ਕਰਦੇ ਆਂ ਗੁਰੂ ਸਾਹਿਬ ਇਹਨਾਂ ਨੂੰ ਚੜ੍ਹਦੀ ਕਲਾ ਚ ਰੱਖਣ ਠੀਕ ਆ ਜੀ ਧੰਨਵਾਦ ਸਾਰੀ ਸੰਗਤ ਦਾ ਜਿਹੜੇ ਸਾਡੇ ਦੇਖਦੇ ਆ ਵੀਡੀਓ ਨੂੰ ਸ਼ੇਅਰ ਕਰਦੇ ਆ ਇਹ ਘਰ ਲੱਭਣ ਦਾ ਸਿਰਾ ਜਿਹੜਾ ਜਾ ਰਿਹਾ ਨਾ ਉਹ ਸਾਡੇ ਮੇਰਾ ਵੱਡਾ ਭਰਾ ਹੀ ਕਹਦੀਏ ਕਿਉਂਕਿ ਭਰਾਵਾਂ ਵਾਲਾ ਪਿਆਰ ਆ ਸਾਡਾ ਸੁਭਾਸ਼ ਸ਼ਰਮਾ ਚੰਡੀਗੜ੍ਹ ਤੋਂ ਇਹ ਉਹਨਾਂ ਦੇ ਸਿਰੇ ਜਾਂਦਾ ਕਿਉਂਕਿ ਬੜੀ ਅਸੀਂ ਹਰੇਕ ਵੀਡੀਓ ਦੇ ਵਿੱਚ ਉਹਨਾਂ ਦਾ ਨਾਮ ਜ਼ਿਕਰ ਲੈਨੇ ਆਂ ਕਿਉਂਕਿ ਸੇਵਾ ਜਿਹੜੀ ਆ ਪ੍ਰਮਾਤਮਾ ਨੇ ਹਰੇਕ ਕਿਸੇ ਲਈ ਆ ਕੋਈ ਘਰ ਚ ਬੈਠ ਕੇ ਕਰੀ ਜਾਂਦਾ ਕੋਈ ਵੀਡੀਓ ਨੂੰ ਸ਼ੇਅਰ ਕਰਕੇ ਕਰੀ ਜਾਂਦਾ ਤੇ ਕੋਈ ਕੰਬੈਟ ਕੇ ਕਮੈਂਟ ਮਾਰ ਕੇ ਕੋਈ ਹੌਸਲਾ ਵਧਾਈ ਕਰਕੇ ਸਾਡਾ ਇਹ ਸੇਵਾ ਲੁੱਟੀ ਜਾਂਦਾ ਕਿਉਂਕਿ ਉਹਨਾਂ ਦੀ ਹੌਸਲਾ ਵਧਾਈ ਕਰਦੇ ਆ ਤੇ ਸਾਡੀ ਵੀ ਹੌਸਲਾ ਵੱਧਦਾ ਆ ਤੇ ਕੋਈ ਬੈਠ ਕੇ ਜਿਵੇਂ ਉਹ ਆਪਣੇ ਘਰ ਚ ਬੈਠ ਕੇ ਆਪਣੇ ਉਸ ਦਫ਼ਤਰ ਚ ਬੈਠ ਕੇ ਤੇ ਇੱਕ ਸੇਵਾ ਨਿਭਾ ਰਿਹਾ ਜਿਹੜੇ ਸਾਨੂੰ ਇਹ ਜੇ ਮਿਲਦੀ ਆ ਵੀਰ ਉਹਨਾਂ ਨੂੰ ਘਰ ਦੇ ਵਿੱਚ ਪਹੁੰਚਾਉਣਾ ਜਿਹੜੇ ਉਹ ਆਪਣੇ ਪਰਿਵਾਰ ਚ ਲੱਭਣ ਦਾ ਸਾਰਾ ਕੰਡੈਕਟ ਕਰਦੇ ਆ ਸੁਵਾਰਜ ਜੀ ਦਾ ਸਾਡੀ ਸੰਸਥਾ ਬਾਬਾ ਦੀਪ ਸਿੰਘ ਸੇਵਾ ਦਲ ਮੈਂ ਤਹਿ ਦਿਲ ਤੋਂ ਧੰਨਵਾਦ ਕਰਦਾ ਉਹਨਾਂ ਨੂੰ ਗੁਰੂ ਸਾਹਿਬ ਉਹਨਾਂ ਨੂੰ ਚੜ੍ਹਦੀ ਕਲਾ ਚ ਰੱਖਣ ਸੁਵਾਰਜ ਜੀ ਨੂੰ ਐਦਾਂ ਹੀ ਸਵਾਮਾ ਕਰਦੇ ਰਹਿਣ ਸਾਡਾ ਹੈਲਪਲਾਈਨ ਨੰਬਰ 94172 60895 ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਹ